ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਇੱਕਵੀਂ ਵਾਰ ਦੀਆਂ ਦਸ ਪੌੜੀਆਂ ਸੰਪੂਰਨ ਹੋ ਗਈਆਂ ਸਨ। ਸੂਰਵੀਰ ਵਰਿਆਮ ਜੋਰ ਜਣਾਵਣ ਜਣਾਵਹੀ, ਸੂਰਬੀਰ ਬਲੀ ਸੂਰਮੇ ਅਰ ਅਤਿ ਰਥੀ ਆਪੋ ਆਪਣਾ ਬਲ ਦੱਸਦੇ ਹਨ। ਸੁਣ ਸੁਣ ਸਰੋਤੇ ਲੱਖ ਆਖ ਸੁਣਾਵਹੀ, ਲੱਖਾਂ ਸਰੋਤੇ ਧਰਮ ਪੁਸਤਕਾਂ ਨੂੰ ਸੁਣ ਸੁਣ ਕੇ ਫਿਰ ਆਖ ਕੇ ਵਖਿਆਨ ਕਰਦੇ ਹਨ। ਖੋਜੀ ਖੋਜਣ ਖੋਜ ਦਹਿ ਦਿਸ ਧਾਵਹੀ, ਲੱਖਾਂ ਖੋਜੀ ਖੋਜਾਂ ਨੂੰ ਖੋਜਦੇ ਹੋਏ ਦਸੋ ਦਿਸ਼ਾ ਨੂੰ ਦੌੜਦੇ ਹਨ। ਚਿਰ ਜੀਵੈ ਲੱਖ ਹੋਏ ਨ ਓੜਕ ਪਾਵਈ, ਲੱਖਾਂ ਚਿਰੰਕਾਲ ਜੀਵਨ ਵਾਲੇ ਮਾਰਕੰਡੇ ਆਦਿਕ ਲੋਕ ਪ੍ਰਸਿੱਧ ਜੀਵੇ ਹੋ ਕੇ ਵੀ ਰੱਬ ਦਾ ਓੜਕ ਨਹੀਂ ਪਾਉਂਦੇ। ਖਰੇ ਸਿਆਣੇ ਹੋਏ ਨਾ ਮਨ ਸਮਝਾਵੇ, ਬਾਹਰਲੇ ਸਿਆਣੇ ਚਤੁਰ ਹੋ ਕੇ ਲੋਕਾਂ ਨੂੰ ਤਾਂ ਸਮਝੌਤੀਆਂ ਦਿੰਦੇ ਨੇ, ਪਰੰਤੂ ਆਪਣੇ ਮਨ ਨੂੰ ਸਮਝਾ ਨਹੀਂ ਸਕਦੇ। ਨੌ ਬਾਲੀ ਬਰ ਦਰਗਾਹ ਲਉ ਬਾਲੀ ਦਰਗਾਹ ਚੋਟਾਂ ਖਾਵਹਿ, ਬੇਪਰਵਾਹ ਵਾਹਿਗੁਰੂ ਦੀ ਦਰਗਾਹ ਵਿਖੇ ਲੋਕ ਸਜ਼ਾਵਾਂ ਪਾਉਂਦੇ ਹਨ। ਹਿਕਮਤ ਲੱਖ ਹਕੀਮ ਚਲਤ ਬਣਾਵਹੀ, ਲੱਖਾਂ ਹਕੀਮ ਲੋਕ ਹਿਕਮਤ ਤੇ ਚਲਿੱਤਰ ਬਣਾਉਂਦੇ ਹਨ ਤੇ ਚੰਗੇ ਨੁਸਖੇ ਜਾਂ ਇਲਾਜ ਲਈ ਦਾਰੂ ਬਣਾਉਂਦੇ ਹਨ। ਆਕਲ ਹੋਇਆ ਫਹੀਮ ਮਤੇ ਮਤਾਵਹੀ, ਕਈ ਬੁੱਧੀਮਾਨ ਸੋਚ ਵਿਚਾਰ ਵਾਲੇ ਹੋ ਕੇ ਮਤੇ ਪਕਾਉਂਦੇ ਨੇ ਕਿ ਰਾਜ ਦੀ ਉੱਨਤੀ ਕਿੱਕਰਾ ਹੋਵੇ। ਗਾਫਲ ਹੋਏ ਗਨੀਬ ਵਾਦ ਵਧਾਵਹੀ, ਕਈ ਗਫਲਤ ਕਰਕੇ ਅਣਗਹਿਲੇ ਹੋ ਕੇ ਵੈਰ ਕੇ ਤੇ ਝਗੜਾ ਵਧਾ ਲੈਂਦੇ ਨੇ। ਪਾਤਸ਼ਾਹ ਜੋ ਗਾਫਲ ਹੋਵੇ ਉਸ ਦੇ ਦੇਸ਼ ਵਿੱਚ ਝਗੜੇ ਵਧਦੇ ਹਨ। ਲੜ ਲੜ ਕਰਨ ਮਹੀਮ ਆਪ ਗਣਾਵਹੀ, ਕਈ ਲੜ ਲੜ ਕੇ ਮਹਿਮਾ ਕਰਕੇ ਤੇ ਆਪਣਾ ਆਪ ਦੱਸਦੇ ਹਨ ਕਿ ਅਸੀਂ ਵੱਡੇ ਯੋਧੇ ਹਾਂ। ਹੋਏ ਰਜਦੀਦ ਰਜੀਦ ਹੋਏ ਜਦੀਦ ਕਦੀਮ ਨਾ ਖੁਦੀ ਮਿਟਾਵਹੀ, ਕਹਿੰਦੇ ਨਵੀਂ ਉਮਰ ਤੋਂ ਲੈ ਕੇ ਬੁੱਢੇ ਹੋ ਜਾਂਦੇ ਨੇ ਪਰ ਖੁਦੀ ਨਹੀਂ ਗਵਾਉਂਦੇ, ਇਸ ਕਰਕੇ ਦੁਖੀ ਰਹਿੰਦੇ ਹਨ। ਕਿਉਂ ਜੋ ਖੁਦੀ ਮਿੱਟੀ ਤਬ ਸੁਖ ਭਏ, ਮਨ ਤਨ ਭਏ ਅਰੋਗ, ਸਾਬਰ ਹੋਏ ਲਹੀ ਹਲੀਮ ਆਪ ਗਵਾਵੇ। ਜਿਹੜੇ ਸੰਤੋਖ ਨੂੰ ਧਾਰ ਕੇ ਸਹਿਣਸ਼ੀਲ ਹੋਏ ਨੇ ਉਹ ਆਪਣਾ ਆਪ ਗਵਾ ਦਿੰਦੇ ਹਨ। ਲੱਖ ਲੱਖ ਪੀਰ ਮੁਰੀਦ ਮੇਲ ਮਿਲਾਵਹੀ, ਲੱਖਾਂ ਪੀਰ ਲੱਖਾਂ ਮੁਰੀਦਾਂ ਦੇ ਮੇਲ ਮਿਲਾਉਂਦੇ ਨੇ, ਭਾਵੇਂ ਇਕੱਠ ਕਰ ਬੈਠਦੇ ਹਨ। ਸੋਹਦੇ ਲੱਖ ਸ਼ਹੀਦ ਜ਼ਿਆਰਤ ਲਾਵਹੀ, ਲੱਖਾਂ ਸੋਹਦੇ ਲੱਖਾਂ ਸ਼ਹੀਦਾਂ ਦੀਆਂ ਕਬਰਾਂ ਪਰ ਜ਼ਿਆਰਤਾਂ ਮੇਲੇ ਲਾਉਂਦੇ ਨੇ। ਲੱਖ ਰੋਜ਼ੇ ਲੱਖ ਈਦ ਨਿਵਾਜ ਕਰਾਵੇ, ਲੱਖਾਂ ਰੋਜ਼ੇ ਲੱਖਾਂ ਈਦਾਂ ਤੇ ਨਿਵਾਜ਼ਾਂ ਕਰਾਉਂਦੇ ਹਨ। ਕਰ ਕਰ ਗੁਫਤ ਸੁਨੀਦ ਮਨ ਪਰਚਾਵੇ, ਕੋਈ ਹੋਰ ਕਈ ਉੱਤਰ ਪ੍ਰਸ਼ਨ ਕਰ ਕਰਕੇ ਮਨਾਂ ਨੂੰ ਬਹਿਲਾਉਂਦੇ ਸਮਾਂ ਕੱਢਦੇ ਹਨ। ਹੁਜਰੇ ਕੁਲਫ ਕਲੀਦ ਜੋਹਦ ਕਮਾਵਹੀ, ਮਨ ਰੂਪ ਮੰਦਰ ਦੇ ਜੰਦਰੇ ਦੀ ਕੁੰਜੀ ਜੋਹਦ ਤਿਆਗ ਕਮਾਉਂਦੇ ਹਨ। ਦਰ ਦਰਵੇਸ਼ ਰਸੀਦ ਨਾ ਆਪ ਜਣਾਵੇ, ਪਰੰਤੂ ਪਰਮੇਸ਼ਰ ਦੇ ਦਰਵਾਜ਼ੇ ਪਰ ਪਹੁੰਚ ਉਹਨਾਂ ਦੀ ਜੈ ਜੋ ਆਪ ਜਣਾਉਂਦੇ ਨੇ, ਪਰ ਜਿਨ੍ਹਾਂ ਦੀ ਖੁਦੀ ਮਿਟ ਗਈ ਹੈ।
ਉੱਚੇ ਮਹਿਲ ਉਸਾਰ ਵਿਛਾਏ ਵਿਛਾਵਣੇ, ਦੁਨੀਆਂਦਾਰ ਲੋਕ ਉੱਚੇ ਮੰਦਰਾਂ ਨੂੰ ਉਸਾਰ ਕੇ ਦਰੀਆ ਗਲੀਚੇ ਆਦਿ ਬਿਸਤਰੇ ਵਿਛਾਉਂਦੇ ਹਨ। ਵੱਡੇ ਦੁਨੀਆਂਦਾਰ ਨਾਉ ਗਣਾਵਣੇ, ਵੱਡੇ ਦੁਨੀਆਂਦਾਰ ਹੋ ਕੇ ਆਪਣੇ ਨਾਮ ਗਣਾਉਂਦੇ ਨੇ। ਭਾਵ ਕੋਈ ਆਪ ਨੂੰ ਲੱਖਪਤੀ, ਕੋਈ ਕਰੋੜਪਤੀ ਸਦਾਉਂਦਾ ਹੈ। ਕਰ ਗੜ ਕੋਟ ਹਜ਼ਾਰ ਰਾਜ ਕਮਾਵਣੇ, ਕਿਲੇ ਦੇ ਕੋਟ ਹਜ਼ਾਰਾਂ ਤਣਵਾ ਕੇ ਰਾਜ ਕਰਦੇ ਹਨ। ਜਿਨ ਗੜ ਕੋਟ ਕੀਏ ਕੰਚਨ ਕੀ ਛੋੜ ਗਿਆ ਸੁ ਰਾਵਣ। ਲੱਖ ਲੱਖ ਮਨਸਬਦਾਰ ਵਜਹਿ ਵਧਾਵਣੇ, ਲੱਖਾਂ ਅਹੁਦੇਦਾਰ ਲੱਖ ਰੁਪਈਏ ਤੀਕ ਆਪਣੀਆਂ ਮਾਂ ਮਾਹਵਾਰੀ ਤਲਬਾਂ ਵਧਾ ਲੈਂਦੇ ਹਨ। ਪੂਰ ਭਰੇ ਅਹੰਕਾਰ ਆਵਣ ਜਾਵਣੇ, ਪਰ ਐਸੇ ਪੂਰੇ ਪੂਰਾਂ ਦੇ ਪੂਰ ਅਹੰਕਾਰ ਕਰਨ ਨਾਲ ਭਰੇ ਪਏ ਜੰਮਦੇ ਮਰਦੇ ਰਹਿੰਦੇ ਹਨ। ਤੇ ਸੱਚੇ ਦਰਬਾਰ ਖਰੇ ਡਰਾਵਣੇ, ਇਹ ਉਸ ਅਕਾਲ ਪੁਰਖ ਦੇ ਸੱਚੇ ਦਰਬਾਰ ਵਿਖੇ ਖਰੇ ਭਿਆਨਕ ਰੂਪ ਹੁੰਦੇ ਹਨ। ਤੀਰਥ ਲੱਖ ਕਰੋੜ ਪੁਰਬੀ ਨਹਾਵਣਾ, ਕਹਿੰਦੇ ਲੱਖਾਂ ਕਰੋੜਾਂ ਵਾਰ ਤੀਰਥਾਂ ਪੁਰ ਪੁਰਬੀਆਂ ਦੇ ਆਸ਼ਨਾਨ ਕਰਦੇ ਹਨ। ਦੇਵੀ ਦੇਵ ਸਥਾਨ ਸੇਵ ਕਰਾਵਣਾ, ਕਹਿੰਦੇ ਦੇਵੀ ਦੇਵਤਿਆਂ ਦੇ ਮੰਦਰਾਂ ਵਿਖੇ ਜਾ ਕੇ ਸੇਵਾ ਟਹਿਲ ਕਰਨੀ। ਜਪ ਤਪ ਸੰਜਮ ਲੱਖ ਸਾਧ ਸਦਾਵਣਾ, ਲੱਖਾਂ ਜਪ ਤਪ ਲੱਖਾਂ ਸੰਜਮ ਲੱਖਾਂ ਸਾਧਨਾ ਸਾਧਨੀਆਂ। ਹੋਮ ਜਗ ਨਹੀਂ ਵੇਦ ਭੋਗ ਲਗਾਵਣਾ, ਹੋਮ ਜਗ ਨਹੀਂ ਵੇਦ ਅਤੇ ਠਾਕੁਰਾਂ ਨੂੰ ਭੋਗ ਲਗਾਉਣੇ। ਵਰਤ ਨੇਮ ਲੱਖ ਦਾਨ ਕਰਮ ਕਮਾਵਣਾ, ਲੱਖਾਂ ਵਰਤ ਨੇਮ ਦਾਨ ਆਦਿ ਕਰਨੇ। ਲਉ ਬਾਲੀ ਦਰਗਾਹ ਪਖੰਡ ਨਾ ਜਾਵਣ, ਕਹਿੰਦੇ ਉਸ ਬੇਪਰਵਾਹ ਅਕਾਲ ਪੁਰਖ ਦੀ ਸਭਾ ਵਿਖੇ ਇਹ ਪਖੰਡ ਹਨ, ਨਾਲ ਨਹੀਂ ਜਾਣੇ। ਸੋ ਸੰਗਤ ਜੀ, ਪੰਦਰਾਂ ਪੌੜੀਆਂ ਹੋ ਗਈਆਂ ਨੇ ਸੰਪੂਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।